ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 27 ਤੋਂ ਲੈ ਕੇ 31 ਮਾਰਚ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 4-5 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੀ, ਦੁਪਹਿਰ ਦੇ 12 ਵੱਜ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਬੱਦਲਵਾਈ ਜਿਹੜੀ ਐਂਟਰ ਕਰਦੀ ਹੋਈ ਨਜ਼ਰ ਆ ਰਹੀ ਹੋਏਗੀ ਤੁਹਾਨੂੰ। ਹਾਲਾਂਕਿ ਅੱਜ ਸਵੇਰ ਤੋਂ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਬਣੀ ਹੋਈ ਸੀ, ਧੁੱਪ ਵੀ ਚੜ੍ਹੀ ਹੋਈ ਹੈ ਔਰ ਹੁਣ ਫਿਲਹਾਲ ਬਾਅਦ ਦੁਪਹਿਰ ਤੋਂ ਬਾਅਦ ਮੌਸਮ ਦੇ ਵਿੱਚ ਤਬਦੀਲੀ ਆ ਸਕਦੀ ਹੈ ਤੇ ਬੱਦਲਵਾਈ ਜਿਹੜੀ ਆ ਦਰਮਿਆਨੀ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਬਣ ਸਕਦੀ ਹੈ। ਉੱਥੇ ਹੀ ਸਿਸਟਮ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਨਾਲ ਸਰਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ ਜੀ ਤੇ ਆਉਣ ਵਾਲੇ ਜਿਹੜੇ 24 ਘੰਟੇ ਹੋਣਗੇ ਤੇ ਇਹ ਬੱਦਲਵਾਈ ਇਸੇ ਤਰ੍ਹਾਂ ਜਿਹੜੀ ਆ ਬਣ ਸਕਦੀ ਹੈ। ਤੇ ਜੇਕਰ ਮੀਂਹਾਂ ਦੀ ਗੱਲ ਕਰੀਏ, ਤੁਸੀਂ ਸਕਰੀਨ ਦੇ ਉੱਤੇ ਦੇਖੋ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ, ਸਭ ਤੋਂ ਪਹਿਲਾਂ ਉਹਨਾਂ 'ਤੇ ਨਿਗਾਹ ਮਾਰ ਲੈਂਦੇ ਹਾਂ। ਤੁਸੀਂ ਦੇਖੋ ਜੀ, ਆਉਣ ਵਾਲੇ ਜੇਕਰ 4-5 ਦਿਨਾਂ ਦੀ ਗੱਲ ਕਰੀਏ, ਯਾਨੀ ਕਿ 31 ਮਾਰਚ ਜਾਂ ਫਿਰ 1 ਅਪ੍ਰੈਲ ਤੱਕ ਮੌਸਮ ਦੀ ਅਪਡੇਟ ਤੁਹਾਡੇ ਸਾਹਮਣੇ ਹੈ। 27 ਤਰੀਕ ਨੂੰ ਅੱਜ ਜਿਹੜੀ ਆ ਬੱਦਲਵਾਈ ਬਣ ਰਹੀ ਆ ਪੰਜਾਬ ਦੇ ਵਿੱਚ, ਕੋਈ ਖਾਸਾ ਪ੍ਰਭਾਵ ਨਹੀਂ ਹੈ, ਟੁੱਟਵੀਂ ਬੱਦਲਵਾਈ ਆ ਹਲਕੇ ਲੈਵਲ ਦੀ। 28, 29 ਔਰ 30 ਤਰੀਕ ਨੂੰ ਮੌਸਮ ਦੇ ਵਿੱਚ ਤਬਦੀਲੀ ਸੰਭਵ ਹੈ। ਤੁਸੀਂ ਦੇਖ ਸਕਦੇ ਹੋ ਯੈਲੋ ਅਲਰਟ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ, ਗਰਜ ਚਮਕ ਦੇ ਨਾਲ ਮੀਂਹ ਦਰਜ ਹੋ ਸਕਦੇ ਨੇ। ਹਲਕੇ ਤੋਂ ਦਰਮਿਆਨੇ ਲੈਵਲ 'ਤੇ ਮੀਂਹ ਜ਼ਿਆਦਾਤਰ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਸੰਭਾਵਨਾ ਹੈ ਜੀ। ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਗਰਜ ਚਮਕ ਦੇ ਨਾਲ। ਤੇ ਇਹਨਾਂ 3 ਦਿਨਾਂ ਦੇ ਦੌਰਾਨ ਸਿਸਟਮ ਦਾ ਜਿਹੜਾ ਮੇਨ ਪ੍ਰਭਾਵ ਹੈ ਉਹ 28, 29 ਔਰ 30 ਤਰੀਕ ਤੱਕ ਇਹ ਸਿਸਟਮ ਪੂਰੀ ਤਰ੍ਹਾਂ ਨਾਲ ਐਕਟੀਵੇਟ ਰਹੇਗਾ। 31 ਮਾਰਚ ਔਰ 1 ਅਪ੍ਰੈਲ ਨੂੰ ਵੀ ਬੱਦਲਵਾਈ ਬਣ ਸਕਦੀ ਹੈ। ਉਸ ਤੋਂ ਬਾਅਦ ਮੌਸਮ ਜਿਹੜਾ ਬਿਲਕੁਲ ਸਾਫ਼ ਹੋ ਜਾਏਗਾ। ਦੂਜੇ ਪਾਸੇ ਜੇਕਰ ਦੇਖੀਏ ਜੀ, ਮੀਡੀਆ ਰਿਪੋਰਟ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਤੇ ਇਹ 'ਚ ਵੀ ਤੁਸੀਂ ਦੇਖ ਸਕਦੇ ਹੋ ਪੰਜਾਬ ਤੇ ਹਰਿਆਣਾ ਵਿੱਚ ਯਾਨੀ ਕਿ ਮਾਰਚ ਦੇ ਅਖੀਰਲੇ ਹਫ਼ਤੇ ਵਿੱਚ ਮੌਸਮ ਆਪਣਾ ਜਿਹੜਾ ਪ੍ਰਭਾਵ ਪਾ ਸਕਦਾ 28, 29 ਤੇ 30 ਮਾਰਚ ਨੂੰ, ਜਿਵੇਂ ਕਿ ਅਸੀਂ ਤੁਹਾਨੂੰ ਹੁਣ ਦੱਸ ਕੇ ਹਟੇ ਹਾਂ। ਤੇ ਇਹਨਾਂ 3 ਦਿਨਾਂ ਦੇ ਦੌਰਾਨ ਬੱਦਲਵਾਈ ਦੇ ਨਾਲ ਹਲਕੀ ਕਿਣਮਿਣ ਦੀ ਜਿਹੜੀ ਪੇਸ਼ਨਗੋਈ ਕੀਤੀ ਹੈ, ਇਹਦੇ ਨਾਲ ਹੀ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਪੰਜਾਬ ਦੇ ਮੌਸਮ ਦੇ ਵਿੱਚ ਆਉਣ ਵਾਲੀ ਅਚਾਨਕ ਤਬਦੀਲੀ ਨਾਲ ਗਰਮੀ ਤੋਂ ਰਾਹਤ ਮਿਲ ਸਕਦੀ ਹੈ, ਪਰ ਇਹ ਜਿਹੜਾ ਦੌਰ ਹੈ ਗਰਮੀ ਦਾ, ਇਹ ਮੁੜ ਤੋਂ ਜਿਹੜਾ ਸ਼ੁਰੂ ਹੋਏਗਾ 1-2 ਅਪ੍ਰੈਲ ਨੂੰ। ਸੋ ਕੁੱਲ ਮਿਲਾ ਕੇ ਕੋਈ ਡਰਾਉਣ ਵਾਲੀ ਕੋਈ ਗੱਲ ਇੱਦਾਂ ਦੀ ਨਹੀਂ ਹੈ ਜੀ, ਕੋਈ ਅਫਵਾਹ 'ਤੇ ਨਾ ਆਇਓ। ਭਾਰੀ ਮੀਂਹ ਦੀ ਉਮੀਦ ਨਹੀਂ ਹੈ, ਤੁਹਾਨੂੰ ਫਿਰ ਤੋਂ ਦੱਸ ਦਈਏ, ਹਲਕੇ ਤੋਂ ਦਰਮਿਆਨੇ ਲੈਵਲ 'ਤੇ ਮੀਂਹ ਦਰਜ ਹੋ ਸਕਦੇ ਨੇ, ਕਿਉਂਕਿ ਕਿਸਾਨ ਵੀਰਾਂ ਲਈ ਇਹ ਜ਼ਰੂਰੀ ਸੂਚਨਾ ਹੈ ਜੀ, ਇਸ ਲਈ ਕੋਈ ਅਫਵਾਹ 'ਤੇ ਯਕੀਨ ਕਰਨ ਦੀ ਲੋੜ ਨਹੀਂ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਜ਼ਰੂਰ ਹੋਣਗੇ, ਠੰਡੀਆਂ ਹਵਾਵਾਂ ਚੱਲਣਗੀਆਂ, ਪਰ ਖਾਸੇ ਵੱਡੇ ਪੱਧਰ 'ਤੇ ਮੀਂਹ ਝੱਖੜ ਚੱਲਣ ਦੇ ਆਸਾਰ ਬਿਲਕੁਲ ਨਹੀਂ ਹੈ। ਤੇ ਇਹ ਸਿਸਟਮ 2 ਦਿਨਾਂ ਦੇ ਦੌਰਾਨ, 2-3 ਦਿਨਾਂ ਦੇ ਦੌਰਾਨ ਕਾਰਵਾਈਆਂ ਦੇ ਸਕਦਾ, ਉਸ ਤੋਂ ਬਾਅਦ 31 ਮਾਰਚ ਤੱਕ ਅੱਗੇ ਕੂਚ ਕਰ ਜਾਏਗਾ। ਕੁੱਲ ਮਿਲਾ ਕੇ ਜੀ ਟੈਂਪਰੇਚਰ ਦੀ ਜੇਕਰ ਗੱਲ ਕਰੀਏ, 32-33 ਡਿਗਰੀ ਦੇ ਗੇੜ 'ਚ ਟੈਂਪਰੇਚਰ ਦਰਜ ਹੋਣਗੇ। 2 ਦਿਨਾਂ ਦੇ ਦੌਰਾਨ ਟੈਂਪਰੇਚਰ ਹੇਠਾਂ ਆਉਣਗੇ, ਉਸ ਤੋਂ ਬਾਅਦ ਫਿਰ ਤੋਂ ਗਰਮੀ ਦੇ ਕਾਰਨ ਜਿਹੜਾ ਆ ਤਾਂ ਟੈਂਪਰੇਚਰ ਜਾਏਗਾ। ਤੇ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਤੇ ਫਿਰ ਤੋਂ ਦੱਸ ਦਈਏ, ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋਣਗੇ, ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਮੀਂਹ ਦਰਜ ਹੋਣਗੇ, ਇੱਕ ਦੋ ਥਾਵਾਂ 'ਤੇ ਹੋ ਸਕਦਾ ਦੋ ਚਾਰ ਥਾਵਾਂ 'ਤੇ ਦਰਮਿਆਨੇ ਜਿਹੇ ਛਿੱਟੇ ਛਰਾਟੇ ਪੈ ਸਕਦੇ ਨੇ, ਪਰ ਬੱਦਲਵਾਈ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ 28, 29 ਤੇ 30 ਮਾਰਚ ਨੂੰ ਬਣ ਸਕਦੀ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।